2 ਤਰੀਕ ਨੂੰ ਇੱਕ ਇਨਸੀਡੈਂਟ ਗੇਟਕੀਮਾ ਦੇ ਵਿੱਚ ਰਿਪੋਰਟ ਹੋਇਆ ਸੀਗਾ ਜਿਸ ਦੇ ਵਿੱਚ ਇੱਕ ਦਿਗਵਜੇ ਨਾਂ ਦਾ ਵਿਅਕਤੀ ਸੀਗਾ ਜਿਸ ਤੋਂ ਕਰੀਬ ਸਵਾ 1 ਵਜੇ ਇੱਕ ਮੋਬਾਈਲ ਰੈਡਮੀ ਨੋਟ ਪ੍ਰੋ ਸੀਗਾ ਜਿਹੜਾ ਦੋ ਵਿਅਕਤੀਆਂ ਵੱਲੋਂ ਜਿਹੜਾ ਸਨੇਚ ਕੀਤਾ ਗਿਆ ਸੀਗਾ ਉਸ ਤੇ ਜਿਹੜਾ ਮੁਕਦਮਾ ਦਰਜ ਕਰਕੇ ਸਾਡੀ ਏਸੀਪੀ ਸੈਂਟਰਲ ਐਸਐਚਓ ਗੇਟਕੀਮਾ ਤੇ ਚੌਕੀਨ ਚਾਰਜ ਅਨਗੜ ਵੱਲੋਂ ਇਸ ਚੀਜ਼ ਨੂੰ ਜਿਹੜਾ ਟਰੇਸ ਕਰਦੇ ਹੋਏ ਦੋ ਵਿਅਕਤੀਆਂ ਨੂੰ ਨੋਮੀਨੇਟ ਕਰਕੇ ਉਹਨੂੰ ਅਰੈਸਟ ਕੀਤਾ ਗਿਆ ਹੈ ਇਸ ਦੇ ਵਿੱਚ ਦੋ ਦੋਸ਼ੀ ਰਾਹੁਲ ਸਿੰਘ ਉਰਫ ਰਾਹੁਲ ਤੇ ਲਵਪ੍ਰੀਤ ਸਿੰਘ ਉਰਫ ਰੂਬਲ ਇੱਕ ਦਸ਼ਮੇਸ਼ ਕਲੋਨੀ ਜਿਹੜਾ ਚਬਾਲ ਰੋਡ ਦਾ ਰਹਿਣਾ ਵਾਲਾ ਹੈ ਤੇ ਇੱਕ ਭਰਾੜੀਵਾਲ ਦਾ ਰਹਿਣ ਵਾਲਾ ਹੈ ਇਹਨਾਂ ਨੇ ਜਿਹੜੀ ਇਹ ਲੁੱਟਖੋ ਦੀ ਵਾਰਦਾਤ ਨੂੰ ਜਾਣ ਦਿੱਤਾ ਸੀਗਾ ਤੇ ਇਸ ਤੋਂ ਜਿਹੜਾ ਖੋਹ ਕੀਤਾ ਹੋਇਆ ਮੋਬਾਈਲ ਜਿਹੜਾ ਉਹ ਵੀ ਬਰਾਮਦ ਕੀਤਾ ਗਿਆ ਹੈ ਇਸ ਤੋਂ ਇਲਾਵਾ ਇਹਨਾਂ ਇੱਕ ਕੁਝ ਦਿਨ ਪਹਿਲਾਂ ਡੀ ਡਿਵੀਜ਼ਨ ਦੇ ਵਿੱਚ ਵੀ ਇੱਕ ਲੇਡੀ ਕੋਲੋਂ ਜਿਹੜੀ ਮੋਬਾਈਲ ਖੋਹ ਦੀ ਵਾਰਦਾਤ ਹੋਈ ਸੀਗੀ ਜਿਸ ਤੇ ਮੁਕੱਦਮਾ ਦਰਜ ਕੀਤਾ ਗਿਆ ਸੀਗਾ ਉਹ ਵੀ ਇਸ ਇਹਨਾਂ ਦੋਨਾਂ ਵਿਅਕਤੀਆਂ ਵੱਲੋਂ ਹੀ ਜਿਹੜੀ ਇਹ ਵਾਰਦਾਤ ਨੂੰ ਜਾਣ ਦਿੱਤਾ ਗਿਆ ਸੀਗਾ ਜੇ ਉਹ ਜਿਹੜਾ ਖੋਇਆ ਹੋਇਆ ਮੋਬਾਈਲ ਆ ਉਹ ਵੀ ਇਸ ਟੀਮ ਵੱਲੋਂ ਬਰਾਮਦ ਕੀਤਾ ਗਿਆ ਹੈ ਮਾਨਜੋਗ ਸੀਪੀ ਸਾਹਿਬ ਵੱਲੋਂ ਜਿਹੜੀਆਂ ਸਾਡ ਨੂੰ ਸਾਰਿਆਂ ਨੂੰ ਇੱਕ ਸਖਤ ਨਿਰਦੇਸ਼ ਦਿੱਤੇ ਗਏ ਨੇ ਕਿ ਜਿਹੜਾ ਵੀ ਕੋਈ ਪੈਟੀ ਅਫੈਂਸ ਆ ਭਾਵੇਂ ਉਹ theft ਭਾਵੇਂ ਉਹ snatching ਆ ਉਹ ਜਦੋਂ ਹੀ ਰਿਪੋਰਟ ਹੁੰਦੀ ਆ ਇਮੀਡੀਏਟਲੀ ਉਹਨੂੰ ਰਜਿਸਟਰ ਕਰਕੇ ਉਸ ਦੇ ਉੱਤੇ ਐਕਸ਼ਨ ਲੈਣਾ ਤੇ ਉਹ ਇਸੇ ਤੇ ਕਾਰਵਾਈ ਕਰਦਿਆਂ ਸਾਡੀ ਟੀਮ ਨੇ ਜਿਹੜਾ ਵਾ ਇਸ ਨੇਚਰ ਜਿਹੜੇ ਆ ਦੋਵੇਂ ਉਹਨਾਂ ਨੂੰ ਅਰੈਸਟ ਕੀਤਾ ਹੈ ਤੇ ਅਰੈਸਟ ਕਰਨ ਤੋਂ ਬਾਅਦ ਜਿਹੜੇ ਆ ਦੋ ਵਰਦਤਾਂ ਇਹਨਾਂ ਟਰੇਸ ਕਰ ਲੀਆਂ ਨੇ ਇਹ ਹੋਰ ਵੀ ਇਹਨਾਂ ਨੇ ਵਰਦਤਾਂ ਕੀਤੀਆਂ ਨੇ ਜਿਸਬੰਦੀ ਜਿਹੜਾ ਹੋਰ ਬਰਾਮਦਗੀ ਵੀ ਜੜੀ ਆ ਕਰਨ ਲਈ ਸਾਡੀਆਂ ਟੀਮਾਂ ਗਈਆਂ ਆ